ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਬਾਬਿਓ, ਅੱਜ ਸੈਟਅਪ ਡੇ ਹੈ ਚਾਰ ਤੇ ਪਹਿਲਾਂ ਬਾਬੇ ਕਬੂਤਰਾਂ ਕੋਲ ਆ ਗਏ ਆ। ਇਹਨਾਂ ਨੂੰ ਬਿਠਾ ਦਈਏ ਛਤਰੀਆਂ ਤੇ ਤੇ ਜਾਲਾਂ 'ਚ ਪਾ ਦਈਏ ਜਿਵੇਂ ਜਿਵੇਂ ਕਰਨਾ ਏ। ਠੀਕ ਹੈ ਜੀ, ਬਾਕੀ ਫਿਰ ਚੱਲਦੇ ਆਂ ਜੀ ਉੱਪਰ, ਉਸ ਤੋਂ ਬਾਅਦ ਸੀਮੈਂਟ ਲੈ ਕੇ ਆਉਣਾ ਏ। ਚੱਲਦੇ ਆਂ ਫਿਰ ਸੈਟਅਪ ਤੇ। ਉਹ ਜੀ ਬਾਬਿਓ, ਪਹਿਲਾਂ ਇਹ ਬੱਚੇ ਬਿਠਾਉਣੇ ਆ, ਇਹਨਾਂ ਨੂੰ ਉਡਾ ਦਈਏ ਦੋ ਕਬੂਤਰੀਆਂ ਨੂੰ, ਇੱਕ ਇਹ ਹੈ ਤੇ ਦੂਸਰੀ ਇਹ ਹੈ। ਲਓ ਜੀ, ਇਹ ਉੜ ਗਏ ਤੇ ਇਹ ਬੱਚਿਆਂ ਨੂੰ ਬਿਠਾਉਣਾ ਹੈ ਛਤਰੀਆਂ ਤੇ। ਠੀਕ ਹੈ ਜੀ, ਇਹ ਦੋ ਬੱਚੇ ਐ, ਇਹਨਾਂ ਨੂੰ ਛਤਰੀਆਂ ਤੇ ਬਿਠਾਉਣਾ ਹੈ। ਲੋ ਜੀ ਬਾਬਿਓ, ਬੱਚੇ ਬਿਠਾਤੇ ਆ ਛਤਰੀਆਂ ਤੇ। ਠੀਕ ਹੈ ਜੀ, ਨਵੇਂ ਬੱਚੇ ਖੁੱਲੇ ਹੀ ਛੱਡਤੇ ਆ, ਉਹ ਬੈਠੇ। ਠੀਕ ਹੈ ਜੀ, ਤੇ ਬਾਕੀ ਇੱਧਰੋਂ ਇੱਕ kabootar ਇਹ ਸ਼ੱਕ ਉਡਾਉਣਾ ਏ, ਇਹਨੂੰ ਵੀ ਉਡਾ ਦਿੰਦੇ ਆ ਜੀ। ਲੋ ਜੀ, ਉੜ ਗਿਆ, ਤਿੰਨੇ ਬੈਠ ਗਏ ਇਹ ਵੀ ਛਤਰੀ ਤੇ, ਤੇ ਬਾਕੀ ਇਹਨਾਂ ਨੂੰ ਬੈਠੇ ਰਹਿਣ ਦਿੰਦੇ ਆ। ਤੇ ਹੁਣ ਚੱਲਦੇ ਆਂ ਬਾਬੇ ਉੱਪਰ। ਭਾਈ ਮਿੱਤਰੋ, ਬੱਚੇ ਬਿਠਾਤੇ ਆ ਛਤਰੀ ਤੇ, ਤੇ ਛਤਰੀ ਉੱਚੀ ਕਰਤੀ ਹੈ ਤੇ ਦੋ ਉੜ ਗਏ ਐ, ਇਹ ਫਿਰਦੇ ਐ ਤੇ ਬੈਠ ਜੂਗੇ ਵੀ। ਤੇ ਬੱਚੇ ਬਿਠਾਤੇ ਬਾਬੇ ਛਤਰੀ ਤੇ, ਇਹ ਬੈਠੇ। ਤੇ ਹੁਣ ਚੱਲਦੇ ਆਂ ਜੀ ਉੱਪਰ, ਤੇ ਫਿਰ ਉਸ ਤੋਂ ਬਾਅਦ ਲੈ ਕੇ ਆਉਂਦੇ ਆ ਸੀਮੈਂਟ, ਤੇ ਫਿਰ ਸੀਮੈਂਟ ਲਿਆਣ ਕੇ ਚੱਲਦੇ ਆ setup ਤੇ। ਪਾਣੀ ਲਿਆਂਦਾ ਉੱਪਰ ਤੇ ਇਹਨਾਂ ਨੂੰ ਪਾਣੀ ਰੱਖ ਦਈਏ ਪਹਿਲਾਂ ਬਾਬਿਓ, ਤੇ ਫਿਰ ਕੱਢਦੇ ਆ ਡੋਲੀਆਂ 'ਚ, ਤੇ ਨਾ ਡਰਿੰਕਰ ਕੱਢ ਦਈਏ ਬਾਹਰ, ਤਾਜ਼ਾ ਪਾਣੀ ਭਰ ਦਾਂਗੇ। ਤੇ ਟਰੇਆਂ ਇੱਥੇ ਲਾਈਆਂ ਹੋਈਆਂ ਬਿੱਲੀ ਕਰਕੇ, ਇਹਨਾਂ ਨੂੰ ਵੀ ਚੱਕ ਕੇ ਰੱਖਦੇ ਆ ਜੀ ਦੂਸਰੀ ਸਾਈਡ ਇੱਥੇ। ਤੇ ਲਓ ਜੀ, ਹੁਣ ਕੱਢ ਦਿੰਦੇ ਆ ਡੋਲੀ ਵਾਲੇ ਕਬੂਤਰਾਂ ਨੂੰ ਵੀ ਬਾਹਰ, ਦਾਣਾ ਦੂਣਾ ਚੁਗ ਲੂੰਗੇ, ਬਿੱਠਾਂ ਬੁੱਠਾਂ ਕਰ ਲੂੰਗੇ। ਠੀਕ ਹੈ ਜੀ, ਆ ਲਓ ਜੀ, ਖੋਲਤੇ ਆ ਤੇ ਆਣ ਦੋ ਇਹਨਾਂ ਨੂੰ ਬਾਹਰ। ਬਾਕੀ ਇੱਧਰ ਕਬੂਤਰਾਂ ਦੇ ਵੀ ਜੰਦੇ ਖੋਲ ਦਈਏ, ਚਾਬੀ ਚੱਕ ਲਈ ਆਪਾਂ ਨੇ ਜੇਬ ਚੋਂ। ਤੇ ਲਓ ਜੀ, ਇਹ ਲਓ ਜੀ, ਲਓ ਜੀ, ਇੱਕ ਜੰਦਾ ਖੁੱਲ ਗਿਆ ਏ ਤੇ ਇੱਧਰ ਦੂਸਰਾ ਵੀ ਖੋਲ ਦਿੰਦੇ ਆ। ਲਓ ਜੀ, ਤੇ ਹਵਾ ਚੱਲ ਵੀ, ਬੱਦਲ ਹੋ ਸਕਦਾ ਏ ਅੱਜ। ਤੇ ਬਾਕੀ kabootar ਕਰੋ ਚੈੱਕ ਬਾਬਿਓ, ਐਨ ਬੈਠੇ ਓਕੇ। ਬੱਲਬ ਕਰਦੀ ਏ ਬੰਦ। ਲਓ ਜੀ, ਤੇ ਬਾਬੇ ਉਧਰੋਂ ਕੱਢ ਦਈਏ ਕਬੂਤਰਾਂ ਨੂੰ ਵੀ, ਇਹਨਾਂ ਨੂੰ ਪਾਣੀ ਦੀ ਪੰਜ ਪੰਜ ਦਸ ਦਸ ਐਮ ਐਲ ਪਾਣੀ ਦੇ ਕੇ ਡੋਲੀਆਂ 'ਚ ਪਾ ਦਿੰਦੇ ਆ। ਓਏ ਮਿੱਤਰੋ, ਪਾਣੀ ਪਿਲਾ ਤੇ ਆਏ ਕਬੂਤਰਾਂ ਨੂੰ ਇੱਧਰ, ਤੇ ਹਵਾ ਚੱਲਦੀ ਆ ਬਾਬੇ, ਇੰਨੀ ਵਧੀਆ ਧੁੱਪ ਹੈ ਨਹੀਂ ਅੱਜ। ਡੋਲੀਆਂ 'ਚ ਪਾਣੀ ਰਹਿਣ ਦਾ ਨਹੀਂ, ਕੱਲ ਧੁੱਪ ਲਵਾਤੀ ਸੀ। ਤੇ ਬਾਕੀ ਇਹਨਾਂ ਨੂੰ ਪਾਣੀ ਰੱਖਿਆ ਵਾ, ਇਹ ਪਾਣੀ ਪੀ ਲਿਆ ਇਹਨਾਂ ਨੇ ਵੀ।
ਤੇ ਹੁਣ ਚੱਲਦੇ ਆਂ ਆਪਾਂ ਸੀਮਿੰਟ ਲੈਣ। ਤੇ ਡੋਲੀ 'ਚ ਬੈਠੇ ਆ kabootar, ਇਹਨੂੰ ਬੰਦ ਕਰ ਦਾਂਗੇ ਇੱਥੇ ਤੋਂ ਨੈੱਟ ਨੂੰ, ਨੈੱਟ ਖੋਲ ਲਈਏ। ਤੇ ਹੁਣ ਚੱਲਦੇ ਆ ਬਾਬਿਓ ਸੀਮਿੰਟ ਲੈਣ, ਤੇ ਫਿਰ ਚੱਲਦੇ ਆ setup ਤੇ ਸਿੱਧਾ ਜੀ। ਲਓ ਬਈ ਮਿੱਤਰੋ, ਲਿਆਂਦਾ ਏ ਸੀਮਿੰਟ ਦਾ ਥੈਲਾ, ਠੀਕ ਹੈ ਜੀ। ਤੇ ਚੱਲਦੇ ਆ ਹੁਣ ਸਿੱਧਾ setup ਤੇ। ਓਕੇ ਆ ਕੰਮ, ਠੀਕ ਹੈ ਜੀ। ਸੀਮਿੰਟ ਲਿਆਂਦਾ ਤੇ ਥੋੜਾ ਜਿਹਾ ਕੰਮ ਰਹਿ ਗਿਆ, ਪਲਾਸਟਰ ਕਰਨਾ ਹੈ ਕੰਧ ਨੂੰ ਅੱਜ, ਉਹ ਕਰਾ ਕੇ ਤੇ ਬਾਲੇ ਬਦਲਣ ਲੱਗੇ ਵੇ ਆ। ਇੱਕ ਦੋ ਦਿਨ ਤੱਕ ਰੈਡੀ ਹੋ ਜਾਊਗਾ ਕੰਮ ਸਾਰਾ। ਤੇ ਲੋ ਜੀ, ਚੱਲਦੇ ਆ ਸਿੱਧਾ। ਮਿੱਤਰੋ, ਸੀਮਿੰਟ ਲਿਆਂਦਾ ਏ ਤੇ ਹੁਣ ਚੱਲਦੇ ਆ ਜੀ setup ਤੇ। ਤੇ ਇੱਧਰ ਮਿੱਤਰੋ ਇਹ ਹੋਇਆ ਇੰਨਾ ਕੁ ਕੰਮ, ਠੀਕ ਹੈ ਜੀ। ਬਾਕੀ ਅੰਦਰ ਦਿਖਾਉਂਦੇ ਆ। ਲਓ ਜੀ, ਬਾਕੀ ਇੱਧਰ ਤੇ ਹਾਂਜੀ, ਲਓ ਬਈ ਮਿੱਤਰੋ, ਤੇ ਕਰਤੇ ਆ ਬਾਲੇ ਪਾਤੇ ਆ, ਉੱਪਰ ਇਹ ਸੀਮਿੰਟ ਲਾਤੇ ਆ, ਠੀਕ ਹੈ ਜੀ। ਹੁਣ ਇਹ ਸੀਮਿੰਟ ਲਾਤੇ ਆ, ਉਹਦੇ ਬਾਅਦ ਇਹ ਲਿਫਾਫਾ ਪਾ ਕੇ, ਇੱਕ ਇਹ ਪਈ ਆ ਫਾਈਬਰ ਜੀ, ਆ ਪਾ ਕੇ ਆ ਮਿੱਟੀ ਪਾ ਦਾਂਗੇ ਸਾਰੀ ਇਹਦੇ ਤੇ, ਤੇ ਫਿਰ ਇਹ ਰਦੇ ਲਵਾ ਦਾਂਗੇ ਉੱਪਰ ਵਾਲੇ, ਠੀਕ ਹੈ। ਬਾਕੀ ਤੇ ਇੱਧਰ ਅੱਜ ਬਾਹਰਲੀ ਸਾਈਡ ਇਹਦੀ ਕੰਧ ਨੂੰ ਪਲਾਸਟਰ ਹੋਊਗਾ। ਤੇ ਬਾਕੀ ਇੱਧਰ ਇਹ ਨੁੱਕਰਾਂ ਭਰਵਾਤੀਆਂ, ਜਿਵੇਂ ਕਿ ਇਹ ਇਹਨੇ ਮਸਾਲਾ ਲਵਾਤੇ ਆ। ਬਾਕੀ ਇੱਧਰ ਬਾਹਰ ਵਾਲੀ ਸਾਈਡ ਪਲਾਸਟਰ ਹੋ ਜਾਣਾ, ਇੱਥੇ ਤੋਂ ਇੱਧਰ ਜਾਲ ਲਾ ਦਾਂਗੇ ਨੈੱਟ ਵਾਲਾ। ਤੇ ਬਾਕੀ ਉਹ ਨੁੱਕਰਾਂ ਭਰਤੀਆਂ। ਇੱਕ ਇੱਥੇ ਉੱਪਰ ਰੋਸ਼ਨਦਾਨ ਦੇ ਦਾਂਗੇ ਅੰਦਰ ਧੁੱਪ ਜਾਣੇ ਨੂੰ, ਤੇ ਇੱਕ ਇੱਧਰ ਦੇ ਦਾਂਗੇ, ਕੋਈ ਵਧੀਆ ਜਿਹਾ ਬਣਾਵਾਂਗੇ ਹੈਵੀ, ਤੇ ਉਹ ਬਣਾ ਕੇ ਦੇ ਦਾਂਗੇ ਇੱਥੇ ਰੋਸ਼ਨਦਾਨ, ਤੇ ਐਨ ਓਕੇ ਹੋ ਜਾਊਗਾ ਕੰਮ। ਦਰਵਾਜ਼ਾ ਇੱਥੇ ਨਵਾਂ ਲੱਗ ਜਾਣਾ, ਇੱਕ ਇਹ ਹੋ ਗਿਆ, ਦੋ ਜਿੰਦੇ ਲੱਗ ਜੇ ਕਰੂੰਗੇ। ਤੇ ਬਾਕੀ ਓਕੇ ਆ ਬਾਬਿਓ। ਅੱਜ setup ਦਾ ਦਿਨ ਹੈ ਤੀਆ, ਤੇ ਫਿਰ ਲਿਆਵਾਂਗੇ ਮੁਰਗੀਆਂ, ਮੁਰਗੀਆਂ ਰੱਖ ਛੱਡ ਦਾਂਗੇ ਉਰੇ, ਫਿਰ ਹੀ ਜਾਊਗੀਆਂ। ਬਾਕੀ ਇੱਧਰ ਦਾ ਦੀਵਾਰ ਠੀਕ ਹੈ, ਬਾਕੀ ਕਰਾਂਗੇ ਇੱਥੇ ਇੱਥੇ ਥੋੜੇ ਟਾਈਮ ਤੱਕ ਜੇ ਲੋਟ ਆ ਗਿਆ ਖੁੱਡੇ ਪਾ ਦਾਂਗੇ ਇੱਕ ਦੋ ਉੱਪਰ ਛੱਤ ਦੇ, ਤੇ kabootar ਫਿਰੀ ਜਾਇਆ ਕਰੂੰਗੇ ਐਨ ਵਧੀਆ। ਤੇ ਠੀਕ ਹੈ ਬਾਬਿਓ। ਮਿੱਤਰੋ, ਘਰਾਂ ਆਏ ਆ ਤੇ ਦੇਖਿਆ ਹਵਾ ਚੱਲਦੀ ਹੈ, ਤੇ ਬੱਚਾ ਬਾਬੇ ਉੜ ਗਿਆ ਆ, ਬੈਠ ਗਿਆ, ਛੋਟਾ ਜਿਹਾ ਹੀ ਬੱਚਾ ਏ। ਤੇ ਇਹਨਾਂ ਨੂੰ ਹੁਣ ਸਾਰਿਆਂ ਨੂੰ ਫੜ ਕੇ ਬੰਦ ਕਰ ਦਿੰਦੇ ਆ, ਬੱਚੇ ਨੂੰ ਵੀ ਤਾਰ ਕੇ ਬਾਬੇ ਬੰਦ ਕਰ ਦਿੰਦੇ ਆ, ਐਵੇਂ ਕਿਤੇ ਖੋ ਜਵੇ। ਅੱਜ ਪਹਿਲੇ ਦਿਨ ਬਿਠਾਇਆ, ਜਦੋਂ ਘਰਾਂ ਹੋਵਾਂਗੇ ਉਦੋਂ ਗਜਾ ਲਾਂਗੇ ਇਹਨਾਂ ਨੂੰ ਚੰਗੀ ਤਰੀਕੇ ਨਾਲ। ਤੇ ਕਰਦੀ ਬਾਬੇ ਉਹਨਾਂ ਨੂੰ ਬੰਦ ਸਾਰਿਆਂ ਨੂੰ। ਕੋਈ ਮਿੱਤਰੋ ਬੱਚਾ ਆ ਗਿਆ, ਛਤਰੀ ਤੇ ਹੀ ਆ ਗਿਆ ਸੀ, kabootar ਬੰਨ ਕੇ ਤਾਰ ਲਿਆ। ਅੱਜੇ ਬਿਠਾਇਆ ਤਾਂ ਬਾਬੇ ਪਹਿਲੀ ਵਾਰ, ਤੇ ਅੱਜੇ ਆ ਗਿਆ। ਤੇ ਹੁਣ ਚੱਲਦੇ ਆ ਜੀ ਆਪਾਂ ਨੀਚੇ, ਫਿਰ ਉੱਪਰ ਕਬੂਤਰਾਂ ਕੋਲੇ ਚੱਲਦੇ ਆ। ਲੋ ਬਈ ਮਿੱਤਰੋ, ਤੇ ਟਾਈਲਾਂ ਲਗਾ ਕੇ ਬਾਬਿਓ ਪੱਲੜ ਪਾ ਕੇ ਉੱਪਰ ਪਾਤੀ ਮਿੱਟੀ, ਥੋੜ੍ਹੀ ਥੋੜ੍ਹੀ ਮਿੱਟੀ ਹੋਰ ਪਊਗੀ ਤੇ ਬਾਕੀ ਓਕੇ ਹੋ ਗਿਆ। ਇਹਦੇ ਉੱਪਰ ਲਿਫਾਫਾ ਪਾ ਕੇ ਇੱਕ ਇੱਕ ਪਰਤ ਹੋਰ ਮਿੱਟੀ ਦੀ ਪਾ ਦਾਂਗੇ ਫਿਰ, ਠੀਕ ਹੈ ਜੀ। ਤੇ ਬਾਕੀ ਪਲਸਤਰ ਹੋ ਗਿਆ ਸ਼ੁਰੂ, ਤੇ ਤੁਹਾਨੂੰ ਦਿਖਾਉਂਦੇ ਆ ਨੀਚੇ ਜਾ ਕੇ ਬਾਕੀ। ਤੇ ਅੱਜ ਅੱਜ ਇਹੀ ਕੰਮ ਹੋਇਆ ਏ ਮਿੱਟੀ ਵਾਲਾ, ਤੇ ਪਲਸਤਰ ਹੋ ਜਾਊਗਾ ਅੱਜ ਸਾਰੀ ਕੰਧ ਨੂੰ। ਤੇ ਚੱਲਦੇ ਆ ਹੁਣ ਨੀਚੇ। ਉਹ ਜੀ ਪਲਸਤਰ ਰਲਿਆ ਵਾ ਤੇ ਬਾਕੀ ਆ ਕੰਧ ਨੂੰ ਹੋ ਗਿਆ ਏ, ਸਾਰੀ ਹੋ ਜੂਗੀ, ਸੈਟਅਪ ਹੋ ਜੂਗਾ ਡਨ ਜੀ। ਲੋ ਬਈ ਮਿੱਤਰੋ, ਤੇ ਕਬੂਤਰਾਂ ਨੂੰ ਰੱਖਦੇ ਆ ਪਾਣੀ ਤੇ ਰੱਖ ਦਿੰਦੇ ਆ ਬਚੇ ਹੋਏ ਦਾਣੇ ਕੱਲ੍ਹ ਦੇ। ਲਓ ਜੀ, ਰੱਖਦੇ ਆ ਦਾਣੇ ਵੀ, ਉਸ ਤੋਂ ਬਾਅਦ ਦੂਸਰੀ ਸਾਈਡ ਰੱਖ ਦਾਂਗੇ। ਤੇ ਹੁਣ ਚੱਲਦੇ ਆ ਜੀ ਬਾਬਿਓ ਦਾਣੇ ਲੈ ਕੇ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਬਾਬਿਓ ਟਰੇਆਂ 'ਚ। ਤੇ setup ਦਾ ਕੰਮ ਚੱਲ ਰਿਹਾ ਏ, ਤੇ ਫਿਰ ਦਿਖਾਉਂਦੇ ਆ ਤੁਹਾਨੂੰ ਜਾ ਕੇ। ਹਾਂਜੀ, ਲੋ ਬਾਈ ਮਿੱਤਰੋ, ਉੱਪਰ ਵੀ ਕਬੂਤਰਾਂ ਨੂੰ ਪਾਤੇ ਆ ਦਾਣੇ, ਠੀਕ ਹੈ ਜੀ, ਲੱਗ ਗਿਆ ਖਾਣ। ਤੇ ਇੱਧਰਲੀ ਸਾਈਡ ਵੀ ਪਾਤੇ ਆ, ਠੀਕ ਹੈ ਜੀ। ਤੇ ਬਾਕੀ ਇਹ ਵੀ ਕੱਢਤੇ ਆ ਬਾਹਰ, ਇਹਨਾਂ ਲਈ ਆਪਾਂ ਹੋਰ ਲੈ ਆਂਦੇ ਆ ਨੀਚੇ ਤੋਂ। ਪਾਣੀ ਦਾ ਡਰਿੰਕਰ ਵੀ ਬਾਹਰ ਕੱਢਤੇ ਆ ਤੇ ਇਹਨਾਂ ਨੂੰ ਵੀ ਦਾਣੇ ਪਾ ਕੇ ਬੰਦ ਕਰ ਦਾਂਗੇ ਬਾਬੇ। ਫਿਰ ਚੱਲਦੇ ਆ ਆਪਣੇ setup ਤੇ ਜਿਹੜਾ ਨਵਾਂ ਤਿਆਰ ਹੋ ਰਿਹਾ ਏ। ਤੇ ਜੇ ਭਾਈ ਵੀਡੀਓ ਵਧੀਆ ਲੱਗਦੀ ਤਾਂ ਆਪਣੀ ਵੀਡੀਓ ਨੂੰ like ਜ਼ਰੂਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲੋ ਬਾਈ ਮਿੱਤਰੋ, ਖਾ ਲਏ ਇਹਨਾਂ ਨੇ ਦਾਣੇ ਤੇ ਕਰਦੇ ਆ ਜੀ ਬੰਦ, ਠੀਕ ਹੈ ਜੀ। ਚਲੋ ਪੁੱਤ, ਚੱਲ ਚੱਲ ਚਲੋ। ਲੋ ਜੀ, ਕਰਤੇ ਆ ਬਾਬੇ ਬੰਦ ਤੇ ਆਂਡਿਆਂ ਦੇ ਬੈਠੇ ਆ, ਇਹਨੇ ਹਲੇ ਤੱਕ ਅੰਡਾ ਨਹੀਂ ਦਿੱਤਾ, ਠੀਕ ਹੈ ਜੀ। ਤੇ ਕਰਦੇ ਆ ਬੰਦ ਡੋਲੀ ਤੇ ਜਿੰਦੇ ਫਸਾ ਦਿੰਦੇ ਆ ਇਹਨਾਂ ਵਿੱਚ। ਤੇ ਖੁੱਡੇ ਵਾਲਿਆਂ ਨੇ ਬਾਬੇ ਦਾਣੇ ਖਾ ਲਏ ਆ, ਪਾਣੀ ਰੱਖਦੇ ਆ ਇਹਨਾਂ ਨੂੰ ਹੁਣ, ਇਹਨਾਂ ਨੂੰ ਪਾਣੀ ਰੱਖਣਾ ਹੀ। ਲੋ ਜੀ, ਕੁੰਡਾ ਖੋਲ ਲਿਆ ਤੇ ਲੋ ਜੀ ਬਾਬੇ ਪਾਣੀ ਰੱਖਦੇ ਆ ਇਹਨਾਂ ਨੂੰ, ਉਸ ਤੋਂ ਬਾਅਦ ਦੂਸਰੇ ਖੁੱਡੇ 'ਚ ਰੱਖ ਦਾਂਗੇ। ਤੇ ਪਾਣੀ ਪਿਲਾ ਕੇ ਬਾਬਿਓ ਫਿਰ ਚੱਲਦੇ ਆ setup ਤੇ। ਲੋ ਬਈ ਮਿੱਤਰੋ, ਪਾਣੀ ਪੀ ਲਿਆ ਏ ਇੱਧਰ ਕਬੂਤਰਾਂ ਨੇ, ਤੇ ਹੁਣ ਰੱਖ ਦਿੰਦੇ ਆ ਕਬੂਤਰੀਆਂ ਨੂੰ ਪਾਣੀ, ਠੀਕ ਹੈ ਜੀ। ਕਬੂਤਰੀਆਂ ਵੀ ਪੀ ਲੂੰਗੀਆਂ। ਆ ਲਓ ਜੀ, ਇਹਨਾਂ ਨੂੰ ਵੀ ਰੱਖਦੇ ਆ ਏ। ਤੇ ਆ ਗਈਆਂ ਪੀਣ। ਤੇ ਹੁਣ ਚੱਲਦੇ ਆ ਬਾਬਿਓ setup ਤੇ ਸਿੱਧਾ। ਫਾਈਨਲੀ ਲੁੱਕ, ਠੀਕ ਹੈ ਜੀ, ਡਨ ਹੋ ਗਿਆ ਕੰਮ। ਤੇ ਬਾਕੀ ਅੰਦਰ ਤੇ ਸਾਨੂੰ ਕੱਲ੍ਹ ਨੂੰ ਦਿਖਾਉਂਗੇ, ਹੁਣ ਜਿੰਦੇ ਲਾਤੇ। ਲੋ ਬਈ ਮਿੱਤਰੋ, setup ਤੇ ਆ ਗਏ ਸੀ ਘਰ ਤੇ ਕਬੂਤਰਾਂ ਦੇ ਦਾਣੇ ਦੂਣੇ ਖਾ ਲਏ, ਚੱਕਦੇ ਚੈੱਕ ਕਰੋ ਕਬੂਤਰ ਆਪਣੇ ਸਾਰੇ ਤੰਦਰੁਸਤ ਹੈ। ਤੇ ਬਾਕੀ ਇੱਧਰੋਂ ਪਾਣੀ ਚੱਕ ਕੇ ਬਾਬੇ ਹੁਣੀ ਰੱਖਿਆ ਹੈ ਇੱਧਰ ਕਬੂਤਰੀਆਂ ਵਾਲੀ ਸਾਈਡ, ਤੇ ਕਬੂਤਰੀਆਂ ਪੀ ਕੇ ਬੈਠ ਜਾਊਗੀਆਂ। ਉੱਧਰ ਕੰਮ ਹੋ ਗਿਆ ਆਪਣਾ ਡਨ, ਥੋੜ੍ਹਾ ਬਹੁਤਾ ਰਹਿ ਗਿਆ ਉਹ ਵੀ ਕਰਾ ਦਾਂਗੇ।
ਤੇ ਠੀਕ ਹੈ ਬਾਬਿਓ, ਅੱਜ ਦੀ ਵੀਡੀਓ ਤਾਂ ਕਰਦੇ ਹਾਂ ਜੀ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ like ਕਰ ਦਿਓ, share ਕਰ ਦਿਓ, ਚੈਨਲ ਨੂੰ ਕਰ ਲਿਓ ਜੀ ਨਾਲ ਦੀ ਨਾਲ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।